ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਸਾਨੂੰ ਗੁੜ ਦੀ ਚਾਹ ਪਿਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਜਦ ਮੈਂ ਮੁਕਲਾਵੇ ਆਈ। ਸ਼ਹਿਰ ਨੂੰ ਨਾ, ਸ਼ਹਿਰ ਨੂੰ ਨਾ ਜਾਈਂ ਗੋਰੀਏ, ਪਾ ਕੇ ਸਲੀਪਰ ਕਾਲੇ। ਤੋਰ ਤੇਰੀ, ਤੋਰ ਤੇਰੀ ਵੇਖ ਜੱਟੀਏ, ਪੱਟ ਜਾਣਗੇ ਸ਼ਹਿਰ ਦੇ ਲਾਲੇ। ਤੋਰ ਤੇਰੀ, ਤੋਰ ਤੇਰੀ ਵੇਖ ਜੱਟੀਏ, ਪੱਟ ਜਾਣਗੇ ਸ਼ਹਿਰ ਦੇ ਲਾਲੇ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਜਦ ਮੈਂ ਮੁਕਲਾਵੇ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਸਾਨੂੰ ਗੁੜ ਦੀ ਚਾਹ ਪਿਆਈ। ਗੁਲਾ ਨਾਰੀ, ਗੁਲਾ ਨਾਰੀ ਪੱਗ ਬੰਨ੍ਹ ਕੇ ਕਿਹੜੇ ਘਰ ਤੂੰ ਪਰੋਣਾ ਜਾਣਾ। ਗੁਲਾ ਨਾਰੀ, ਗੁਲਾ ਨਾਰੀ ਪੱਗ ਬੰਨ੍ਹ ਕੇ ਕਿਹੜੇ ਘਰ ਤੂੰ ਪਰੋਣਾ ਜਾਣਾ। ਗੁਲਾ ਨਾਰੀ, ਗੁਲਾ ਨਾਰੀ ਪੱਗ ਬੰਨ੍ਹ ਕੇ ਤੇਰੇ ਬਾਪ ਦਾ ਜਵਾਈ ਬਣ ਜਾਣਾ। ਗੁਲਾ ਨਾਰੀ, ਗੁਲਾ ਨਾਰੀ ਪੱਗ ਬੰਨ੍ਹ ਕੇ ਤੇਰੇ ਬਾਪ ਦਾ ਜਵਾਈ ਬਣ ਜਾਣਾ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਜਦ ਮੈਂ ਮੁਕਲਾਵੇ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਸਾਨੂੰ ਗੁੜ ਦੀ ਚਾਹ ਪਿਆਈ। ਕੰਧ ਵਿੱਚ, ਕੰਧ ਵਿੱਚ ਰੱਖ ਮੋਰੀਆਂ ਵੇ, ਤੈਨੂੰ ਦੁੱਧ ਦਾ ਗਲਾਸ ਫੜਾਵਾਂ। ਕੰਧ ਵਿੱਚ, ਕੰਧ ਵਿੱਚ ਰੱਖ ਮੋਰੀਆਂ ਵੇ, ਤੈਨੂੰ ਦੁੱਧ ਦਾ ਗਲਾਸ ਫੜਾਵਾਂ। ਨਾਲੇ ਸਾਡਾ, ਨਾਲੇ ਸਾਡਾ ਦੁੱਧ ਡੋਲ੍ਹਿਆ, ਨਾਲੇ ਭੰਨਿਆ ਗਲਾਸ ਬਲੋਰੀ। ਨਾਲੇ ਸਾਡਾ, ਨਾਲੇ ਸਾਡਾ ਦੁੱਧ ਡੋਲ੍ਹਿਆ, ਨਾਲੇ ਭੰਨਿਆ ਗਲਾਸ ਬਲੋਰੀ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਜਦ ਮੈਂ ਮੁਕਲਾਵੇ ਆਈ। ਤੇਰੀ ਮਾਂ ਦੀ, ਤੇਰੀ ਮਾਂ ਦੀ ਖੰਡ ਮੁੱਕ ਗਈ ਵੇ, ਸਾਨੂੰ ਗੁੜ ਦੀ ਚਾਹ ਪਿਆਈ।